ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਹਾਣੀ ਆਦਤ ਜਾਂ ਮਜਬੂਰੀ, ਕਹਾਣੀਕਾਰ ਹੈਪੀ ਅਮਰਗੜੀਆ ਨਰਿੰਦਰਪਾਲ, ਭਾਗ 15 ਤੇ ਆਖਰੀ। ਅਗਲੇ ਦਿਨ ਜੱਸ ਨੇ ਇੰਡੀਆ ਜਾਣ ਦੀ ਤਿਆਰੀ ਸ਼ੁਰੂ ਕਰ ਦਿੱਤੀ। ਜੱਸ ਦਾ ਦੋ ਚਿੱਤਾ ਮਨ ਸੀ। ਇੱਕ ਤਾਂ ਉਸ ਦਾ ਦਿਲ ਕਰਦਾ ਸੀ ਕਿ ਉਹ ਇੰਡੀਆ ਨਿਮਰਤ ਕੋਲ ਚਲਾ ਜਾਵੇ ਤੇ ਦੂਸਰਾ ਉਸ ਨੂੰ ਗੋਲਡੀ ਦੀ ਫਿਕਰ ਸੀ ਕਿ ਉਸ ਦੇ ਇੰਡੀਆ ਜਾਣ ਦੇ ਬਾਅਦ 'ਚ ਕਿਤੇ ਦਿਲਪ੍ਰੀਤ ਉਸ ਨੂੰ ਨੁਕਸਾਨ ਨਾ ਪਹੁੰਚਾ ਦੇਵੇ। ਪਰ ਗੋਲਡੀ ਦੇ ਵਾਰ-ਵਾਰ ਕਹਿਣ ਤੇ ਜੱਸ ਇੰਡੀਆ ਜਾਣ ਲਈ ਰਾਜ਼ੀ ਹੋ ਗਿਆ। ਉਧਰ ਇੰਡੀਆ 'ਚ ਨਿਮਰਤ ਨੇ ਬਾਠ ਤੇ ਕੋਮਲ ਦੀ ਮਦਦ ਨਾਲ ਹਸਪਤਾਲ ਲਈ ਜਗ੍ਹਾ ਖਰੀਦ ਲਈ। ਨਕਸ਼ੇ ਦਾ ਕੰਮ ਵੀ ਨਿਬੜ ਗਿਆ। ਠੇਕੇਦਾਰ ਜੋਗਿੰਦਰ ਸਿੰਘ ਨੂੰ ਬੁਲਾ ਕੇ ਹਸਪਤਾਲ ਦੀ ਕੰਸਟਰਕਸ਼ਨ ਦਾ ਠੇਕਾ ਦਿੱਤਾ ਗਿਆ। ਉਧਰ ਜਦ ਦੂਜੇ ਦਿਨ ਜੱਸ ਇੰਡੀਆ ਜਾਣ ਦੀ ਤਿਆਰੀ ਕਰ ਰਿਹਾ ਸੀ ਤਾਂ ਉਸ ਨੂੰ ਸਿਮਰਨ ਦਾ ਫੋਨ ਆਇਆ। ਜੱਸ ਨੇ ਫੋਨ ਚੁੱਕਿਆ ਤਾਂ ਸਿਮਰਨ ਨੇ ਜੱਸ ਨੂੰ ਦੱਸਿਆ ਕਿ ਤਨੀ ਤੇ ਦਿਲਪ੍ਰੀਤ ਇਕੱਠੇ ਇੱਕ ਹੋਟਲ ਵਿੱਚ ਬੈਠੇ ਹਨ। ਉਸ ਨੂੰ ਸ਼ੱਕ ਸੀ ਕਿ ਇਹ ਦੋਵੇਂ ਜਣੇ ਰਲ ਕੇ ਕਿਤੇ ਗੋਲਡੀ ਨੂੰ ਨੁਕਸਾਨ ਨਾ ਪਹੁੰਚਾ ਦੇਣ। ਕਿਤੇ ਨਾ ਕਿਤੇ ਇਹ ਗੱਲ ਜਾਇਜ਼ ਵੀ ਸੀ। ਜੱਸ ਕਾਹਲੀ ਵਿੱਚ ਸਿਮਰਨ ਦੇ ਦੱਸੇ ਹੋਟਲ ਦੇ ਰਾਹੀਂ ਪੈ ਗਿਆ। ਜੱਸ ਨੂੰ ਰਸਤੇ 'ਚ ਇੱਕ ਆਦਮੀ ਮਿਲਿਆ ਜੋ ਸੜਕ 'ਤੇ ਖੜ੍ਹਾ ਮਦਦ ਲਈ ਆਵਾਜ਼ ਦੇ ਰਿਹਾ ਸੀ, ਪਰ ਕੋਈ ਵੀ ਆਉਂਦਾ ਜਾਂਦਾ ਉਸ ਵੱਲ ਧਿਆਨ ਨਹੀਂ ਸੀ ਦੇ ਰਿਹਾ। ਜੱਸ ਨੇ ਆਪਣੀ ਗੱਡੀ ਸੜਕ ਦੇ ਇੱਕ ਸਾਈਡ 'ਤੇ ਖੜ੍ਹੀ ਕੀਤੀ ਤੇ ਉਸ ਆਦਮੀ ਦੇ ਕੋਲ ਜਾ ਕੇ ਉਸ ਦਾ ਹਾਲ ਪੁੱਛਿਆ। ਜੱਸ ਦੇ ਪੁੱਛਣ 'ਤੇ ਉਸ ਆਦਮੀ ਨੇ ਦੱਸਿਆ ਕਿ ਉਸ ਦੀ ਗੱਡੀ ਖਰਾਬ ਹੋ ਗਈ ਹੈ, ਉਸ ਦਾ ਮੋਬਾਈਲ ਬੈਲੈਂਸ ਵੀ ਨਹੀਂ ਹੈ, ਗੱਡੀ ਵਿੱਚ ਇੱਕ ਔਰਤ ਹੈ ਜਿਸ ਨੂੰ ਜਲਦੀ ਤੋਂ ਜਲਦੀ ਹਸਪਤਾਲ ਲੈ ਕੇ ਜਾਣਾ ਪਵੇਗਾ, ਕਿਉਂਕਿ ਉਹ ਔਰਤ ਪ੍ਰੈਗਨੈਂਟ ਹੈ ਤੇ ਉਸ ਦੀ ਡਿਲੀਵਰੀ ਦਾ ਟਾਈਮ ਨਜ਼ਦੀਕ ਹੈ। ਜਲਦਬਾਜ਼ੀ 'ਚ ਉਸ ਔਰਤ ਦਾ ਮੋਬਾਈਲ ਵੀ ਘਰ ਹੀ ਰਹਿ ਗਿਆ। ਜੱਸ ਨੇ ਉਸ ਔਰਤ ਨੂੰ ਤੇ ਉਸ ਆਦਮੀ ਨੂੰ ਆਪਣੀ ਗੱਡੀ ਵਿੱਚ ਲਿਫਟ ਦਿੱਤੀ। ਰਸਤੇ 'ਚ ਜਾਂਦੇ ਸਮੇਂ ਜੱਸ ਨੇ ਉਸ ਆਦਮੀ ਨੂੰ ਕਿਹਾ ਕਿ ਉਹ ਐਂਬੂਲੈਂਸ ਨੂੰ ਫੋਨ ਕਰ ਲੈਂਦੇ। ਉਸ ਆਦਮੀ ਨੇ ਜੱਸ ਨੂੰ ਦੱਸਿਆ ਕਿ ਕਈ ਦਿਨਾਂ ਤੋਂ ਡਾਕਟਰਾਂ ਦੀ ਹੜਤਾਲ ਚੱਲ ਰਹੀ ਹੈ ਤੇ ਹੁਣ ਇਹ ਅਸਰ ਐਂਬੂਲੈਂਸ ਵਾਲਿਆਂ 'ਤੇ ਵੀ ਹੋ ਰਿਹਾ ਹੈ, ਮਤਲਬ ਉਹ ਵੀ ਹੜਤਾਲ 'ਤੇ ਹਨ। ਇੰਨੇ ਨੂੰ ਹਸਪਤਾਲ ਵੀ ਆ ਗਿਆ। ਗੱਡੀ 'ਚੋਂ ਬਾਹਰ ਨਿਕਲ ਕੇ ਉਸ ਵਿਅਕਤੀ ਨੇ ਜੱਸ ਦਾ ਧੰਨਵਾਦ ਕੀਤਾ। ਜਦ ਉਸ ਵਿਅਕਤੀ ਨੇ ਪਿੱਛੇ ਦੇਖਿਆ ਤਾਂ ਉਹ ਔਰਤ ਬੇਹੋਸ਼ ਹੋਈ ਪਈ ਸੀ। ਜੱਸ ਨੇ ਉਸ ਵਿਅਕਤੀ ਨਾਲ ਮਿਲ ਕੇ ਉਸ ਬੇਹੋਸ਼ ਔਰਤ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ। ਉਸ ਔਰਤ ਦੀ ਡਿਲੀਵਰੀ ਤੱਕ ਜੱਸ ਉੱਥੇ ਹੀ ਰਿਹਾ। ਉਸ ਔਰਤ ਨੇ ਇੱਕ ਸੋਹਣੇ ਜਿਹੇ ਲੜਕੇ ਨੂੰ ਜਨਮ ਦਿੱਤਾ। ਡਾਕਟਰ ਤੋਂ ਇਹ ਗੱਲ ਸੁਣ ਕੇ ਜੱਸ ਨੇ ਉਸ ਵਿਅਕਤੀ ਨੂੰ ਕਿਹਾ, ਵਧਾਈਆਂ, ਤੁਹਾਡੇ ਘਰ ਲੜਕਾ ਹੋਇਆ। ਉਸ ਵਿਅਕਤੀ ਨੇ ਕਿਹਾ ਕਿ ਇਹ ਬੱਚਾ ਮੇਰਾ ਨਹੀਂ ਹੈ। ਜੱਸ ਉਸ ਦੀ ਗੱਲ ਸੁਣ ਕੇ ਹੈਰਾਨ ਹੋ ਗਿਆ।
ਫਿਰ ਉਸ ਵਿਅਕਤੀ ਨੇ ਦੱਸਿਆ ਕਿ ਇਹ ਔਰਤ ਉਸ ਨੂੰ ਵੀ ਰਸਤੇ 'ਚ ਹੀ ਮਿਲੀ ਸੀ। ਜੱਸ ਸਮਝ ਗਿਆ ਕਿ ਇਹ ਔਰਤ ਵਕਤ ਦੀ ਮਾਰੀ ਹੈ। ਉਸ ਔਰਤ ਨੇ ਜੱਸ ਨੂੰ ਦੇਖ ਕੇ ਉਸ ਦਾ ਧੰਨਵਾਦ ਕੀਤਾ। ਫਿਰ ਜੱਸ ਨੇ ਉਸ ਔਰਤ ਦਾ ਹਸਪਤਾਲ ਦਾ ਬਿੱਲ ਦਿੱਤਾ ਤੇ ਉੱਥੋਂ ਚਲਾ ਗਿਆ। ਜਦ ਜੱਸ ਹੋਟਲ ਗਿਆ ਤਾਂ ਉੱਥੇ ਕੋਈ ਨਹੀਂ ਸੀ। ਸ਼ਾਇਦ ਜੱਸ ਲੇਟ ਹੋ ਗਿਆ ਸੀ। ਇੰਨੇ ਨੂੰ ਜੱਸ ਨੂੰ ਇੱਕ ਫੋਨ ਆਇਆ। ਫੋਨ ਰਾਹੀਂ ਜੱਸ ਨੂੰ ਪਤਾ ਲੱਗਾ ਕਿ ਉਸ ਦੀ ਫਲਾਈਟ 2 ਦਿਨ ਬਾਅਦ ਦੀ ਹੈ। ਜੱਸ ਵਿਚਾਰਾ ਵਾਪਸ ਆਪਣੇ ਫਲੈਟ ਆ ਗਿਆ। ਉੱਧਰ ਨੈਂਸੀ ਦੇ ਪਾਪਾ ਨੇ ਫੋਨ 'ਤੇ ਸਿਮਰਨ ਦੀ ਮੰਮੀ ਨਾਲ ਗੋਲਡੀ ਦੇ ਰਿਸ਼ਤੇ ਨੂੰ ਅੱਗੇ ਤੋਰਨ ਦੀ ਗੱਲ ਕੀਤੀ। ਫਿਰ ਫੋਨ ਕੱਟ ਕੇ ਨੈਂਸੀ ਦੀ ਮੰਮੀ ਨੇ ਗੋਲਡੀ ਦੇ ਪਾਪਾ ਨੂੰ ਲਾ ਲਿਆ। ਦੋਹਾਂ ਪਾਸਿਆਂ ਤੋਂ ਹਾਂ ਹੋ ਗਈ। ਗੋਲਡੀ ਦੇ ਪਾਪਾ ਨੇ ਕਿਹਾ ਕਿ ਵਿਆਹ ਇੰਡੀਆ 'ਚ ਹੀ ਕਰਾਂਗੇ। ਇਸ ਗੱਲ ਨੂੰ ਨੈਂਸੀ ਦੇ ਪਾਪਾ ਨੇ ਵੀ ਸਹਿਮਤੀ ਦੇ ਦਿੱਤੀ। ਸਾਰਾ ਕੰਮ ਨਿਬੇੜ ਕੇ ਅਗਲੇ ਹਫ਼ਤੇ ਗੋਲਡੀ ਤੇ ਨੈਂਸੀ ਦੇ ਵਿਆਹ ਦੀ ਤਰੀਕ ਪੱਕੀ ਕਰ ਦਿੱਤੀ ਗਈ। ਹੁਣ ਨੈਂਸੀ ਵੀ ਖੁਸ਼ ਸੀ। ਪ੍ਰੀਤ ਨੇ ਬਾਠ ਤੇ ਦੀਪੂ ਦੀ ਰਿਲੇਸ਼ਨ ਬਾਰੇ ਜਾਣਕਾਰੀ ਇਕੱਠੀ ਕੀਤੀ। ਫਿਰ ਪ੍ਰੀਤ ਨੇ ਰੀਤ ਦੇ ਪਿੰਡ ਜਾ ਕੇ ਉਸ ਨੂੰ ਸਾਰੀ ਗੱਲ ਸਮਝਾਈ। ਪ੍ਰੀਤ ਨੇ ਰੀਤ ਨੂੰ ਦੱਸਿਆ ਕਿ ਉਸਨੇ ਦੀਪੂ ਬਾਰੇ ਸਾਰੀ ਜਾਂਚ ਪੜਤਾਲ ਕਰ ਲਈ ਹੈ। ਇਹ ਗੱਲ ਸੱਚ ਹੈ ਕਿ ਦੀਪੂ ਸ਼ੁਰੂ ਤੋਂ ਹੀ ਬਾਠ ਨੂੰ ਪਸੰਦ ਕਰਦੀ ਸੀ। ਉਸਨੇ ਬਾਠ ਨੂੰ ਆਪਣੀ ਸਹੇਲੀ ਰਾਹੀਂ ਕਈ ਗਿਫਟ ਵੀ ਦਿੱਤੇ ਸਨ। ਦੀਪੂ ਨੇ ਬਾਠ ਨੂੰ ਇੱਕ ਲਵ ਲੈਟਰ ਵੀ ਦਿੱਤਾ ਸੀ। ਬਾਠ ਨੇ ਗਿਫਟ ਤਾਂ ਮੋੜ ਦਿੱਤੇ ਸਨ, ਪਰ ਉਹ ਲਵ ਲੈਟਰ ਆਪਣੇ ਕੋਲ ਸੰਭਾਲ ਕੇ ਰੱਖ ਲਿਆ ਸੀ, ਕਿਉਂਕਿ ਉਸ ਨੂੰ ਡਰ ਸੀ ਕਿ ਇਸ਼ਕ 'ਚ ਕਮਲੀ ਦੀਪੂ ਕਿਤੇ ਕੱਲ੍ਹ ਨੂੰ ਉਸਦੇ ਗਲ ਨਾ ਪੈ ਜਾਵੇ। ਇਸ ਲਈ ਘੱਟੋ ਘੱਟ ਇੱਕ ਸਬੂਤ ਤਾਂ ਬਾਠ ਕੋਲ ਵੀ ਹੋਣਾ ਜ਼ਰੂਰੀ ਸੀ, ਜੋ ਸਾਬਤ ਕਰ ਸਕੇ ਕਿ ਪਹਿਲ ਬਾਠ ਨੇ ਨਹੀਂ ਕੀਤੀ। ਬਾਠ ਨੇ ਉਹ ਲਵ ਲੈਟਰ ਆਪਣੇ ਘਰ ਸੰਭਾਲ ਕੇ ਰੱਖ ਲਿਆ, ਜੋ ਬਾਅਦ 'ਚ ਤੇਰੇ ਹੱਥ ਲੱਗ ਗਿਆ। ਰੀਤ ਦੇ ਪੁੱਛਣ 'ਤੇ ਪ੍ਰੀਤ ਨੇ ਦੱਸਿਆ ਕਿ ਉਸਦੇ ਦੋਸਤਾਂ ਨੇ ਝੂਠ ਬੋਲਿਆ ਸੀ। ਝੂਠ ਬੋਲਣ ਦੀ ਵਜ੍ਹਾ ਵੀ ਪ੍ਰੀਤ ਨੇ ਰੀਤ ਨੂੰ ਦੱਸ ਦਿੱਤੀ। ਰੀਤ ਨੇ ਪ੍ਰੀਤ ਦਾ ਧੰਨਵਾਦ ਕੀਤਾ, ਕਿਉਂਕਿ ਪ੍ਰੀਤ ਦੀ ਵਜ੍ਹਾ ਨਾਲ ਰੀਤ ਦਾ ਘਰ ਟੁੱਟਣ ਤੋਂ ਬਚ ਗਿਆ। ਫਿਰ ਪ੍ਰੀਤ ਉੱਥੋਂ ਚਲੀ ਗਈ। ਰੀਤ ਮੰਜੇ 'ਤੇ ਬੈਠੀ ਆਪਣੀ ਗਲਤੀ 'ਤੇ ਅਫਸੋਸ ਕਰ ਰਹੀ ਸੀ। ਕੱਲ੍ਹ ਰਾਤ ਤਨੀ ਦਾ ਗੀਤ ਰਿਲੀਜ਼ ਹੋਇਆ ਸੀ। ਅਗਲੀ ਸਵੇਰ ਨੂੰ ਗੀਤ ਨੇ ਆਪਣੀ ਰਫ਼ਤਾਰ ਫੜਨੀ ਸ਼ੁਰੂ ਕਰ ਦਿੱਤੀ। ਤਨੀ ਨੇ ਫੋਨ 'ਤੇ ਦਿਲਪ੍ਰੀਤ ਦਾ ਧੰਨਵਾਦ ਕੀਤਾ। ਉੱਧਰ ਰੀਤ ਮਨ ਹੀ ਮਨ ਸੋਚ ਰਹੀ ਸੀ ਕਿ ਉਹ ਬਾਠ ਅੱਗੇ ਕਿਹੜੇ ਮੂੰਹ ਨਾਲ ਗੱਲ ਕਰੇ। ਉਹ ਕੀ ਸੋਚੂਗਾ ਕਿ ਉਸਦੀ ਘਰਵਾਲੀ ਨੂੰ ਉਸ 'ਤੇ ਰਤਾ ਵੀ ਵਿਸ਼ਵਾਸ ਨਹੀਂ। ਫਿਰ ਰੀਤ ਨੇ ਮਨ ਜਿਹਾ ਸਮਝਾ ਕੇ ਆਪਣਾ ਸਮਾਨ ਪੈਕ ਕਰਨਾ ਸ਼ੁਰੂ ਕਰ ਦਿੱਤਾ। ਰੀਤ ਦੇ ਪਾਪਾ ਨੇ ਘਰ ਵੜਦੇ ਹੋਏ ਰੀਤ ਨੂੰ ਤਿਆਰੀ ਕਰਦੀ ਨੂੰ ਪੁੱਛਿਆ ਤਾਂ ਰੀਤ ਨੇ ਆਪਣੇ ਪਾਪਾ ਨੂੰ ਸਭ ਕੁਝ ਦੱਸ ਦਿੱਤਾ। ਰੀਤ ਦੇ ਪਾਪਾ ਨੇ ਕਿਹਾ ਕਿ ਉਹ ਇਕੱਲੀ ਰੀਤ ਨੂੰ ਉਹਦੇ ਸਹੁਰੇ ਘਰ ਨਹੀਂ ਭੇਜਣਗੇ, ਉਹ ਆਪ ਰੀਤ ਨੂੰ ਛੱਡ ਕੇ ਆਉਣਗੇ। ਰੀਤ ਦੇ ਪੁੱਛਣ 'ਤੇ ਉਸਦੇ ਪਾਪਾ ਨੇ ਕਿਹਾ ਕਿ ਇੱਕ ਤਾਂ ਤੂੰ ਬਾਠ 'ਤੇ ਸ਼ੱਕ ਕਰਕੇ ਗਲਤੀ ਕੀਤੀ ਹੈ, ਦੂਜੀ ਗਲਤੀ ਤੈਨੂੰ ਇਕੱਲੀ ਨੂੰ ਭੇਜ ਕੇ ਅਸੀਂ ਕਰਾਂਗੇ। ਬਾਠ ਦੇ ਘਰ ਵਾਲੇ ਕੀ ਕਹਿਣਗੇ ਕਿ ਕਿਸੇ ਨੂੰ ਵੀ ਵਿਹਲ ਨਹੀਂ ਧੀ ਛੱਡਣ ਦੀ। ਰੀਤ ਆਪਣੇ ਪਾਪਾ ਦੀ ਨਿੱਕੀ ਜਿਹੀ ਗੱਲ ਦਾ ਵੱਡਾ ਮਤਲਬ ਸਮਝ ਗਈ ਸੀ।
ਸਿਮਰਨ ਨੇ ਪੂਰੀ ਛਾਣਬੀਣ ਕਰਕੇ ਆਖਰ ਨੈਂਸੀ ਦੇ ਪਾਪਾ ਤੇ ਆਪਣੀ ਮੰਮਾ ਦਾ ਸੱਚ ਪਤਾ ਕਰ ਹੀ ਲਿਆ ਸੀ। ਉਸਨੇ ਗੋਲਡੀ ਨੂੰ ਮਿਲਣ ਲਈ ਫੋਨ ਕੀਤਾ। ਗੋਲਡੀ 10 ਕੁ ਮਿੰਟ 'ਚ ਸਿਮਰਨ ਕੋਲ ਪਹੁੰਚ ਗਿਆ। ਉਸਦੇ ਨਾਲ ਨੈਂਸੀ ਵੀ ਸੀ। ਫਿਰ ਸਿਮਰਨ ਨੇ ਗੋਲਡੀ ਨੂੰ ਦੱਸਿਆ ਕਿ ਅਸਲ ਵਿੱਚ ਉਸਦੀ ਮੰਮਾ ਇੱਕ ਵੂਮਨ ਆਰਗੇਨਾਈਜੇਸ਼ਨ ਦੀ ਮੁਖੀ ਹੈ, ਜਿਸ ਬਾਰੇ ਉਸ ਨੂੰ ਵੀ ਪਤਾ ਨਹੀਂ ਸੀ। ਉਸਦੀ ਮੰਮਾ ਕੋਲ ਇੱਕ ਕੇਸ ਆਇਆ ਸੀ, ਜੋ ਇੱਕ ਔਰਤ ਵੱਲੋਂ ਆਪਣੇ ਭਰਾ 'ਤੇ ਜ਼ਬਰਦਸਤੀ ਉਸ ਦਾ ਵਿਆਹ ਕਰਵਾਉਣ ਤੇ ਉਸ ਦੀ ਜਾਇਦਾਦ ਪਿਆਰ ਨਾਲ ਫੁਸਲਾ ਕੇ ਆਪਣੇ ਨਾਮ ਕਰਨ ਬਾਰੇ ਸੀ। ਉਸ ਸਮੇਂ ਉਹ ਔਰਤ ਕਿਸੇ ਖਾਸ ਠੋਸ ਸਬੂਤ ਨਾ ਹੋਣ ਕਾਰਨ ਉਹ ਕੇਸ ਹਾਰ ਗਈ ਸੀ। ਕੁਝ ਸਮੇਂ ਬਾਅਦ ਵਿੱਚ ਉਸ ਔਰਤ ਦੀ ਮੌਤ ਹੋ ਗਈ ਸੀ, ਪਰ ਸਿਮਰਨ ਦੀ ਮੰਮਾ ਨੇ ਉਸ ਕੇਸ ਦੇ ਬੰਦ ਹੋਣ ਤੋਂ ਬਾਅਦ ਵੀ ਉਸ ਉੱਪਰ ਆਪਣੀ ਨਜ਼ਰ ਬਣਾ ਕੇ ਰੱਖੀ। ਉਹ ਮਰੀ ਹੋਈ ਔਰਤ ਨੈਂਸੀ ਦੀ ਭੂਆ ਸੀ ਤੇ ਜਿਸ ਖਿਲਾਫ ਉਸਨੇ ਰਿਪੋਰਟ ਦਰਜ ਕਰਵਾਈ ਸੀ, ਉਹ ਨੈਂਸੀ ਦੇ ਪਾਪਾ ਸਨ। ਨੈਂਸੀ ਤੇ ਗੋਲਡੀ ਇਹ ਸਭ ਕੁਝ ਸੁਣ ਕੇ ਹੈਰਾਨ ਹੋ ਗਏ। ਜਿਸ ਹਿਸਾਬ ਨਾਲ ਨੈਂਸੀ ਦੇ ਪਾਪਾ ਨੇ ਬਿਨਾਂ ਕੋਈ ਸਵਾਲ ਕੀਤੇ ਸਿਮਰਨ ਦੀ ਮੰਮਾ ਨੂੰ ਗੋਲਡੀ ਦੇ ਰਿਸ਼ਤੇ ਲਈ ਹਾਂ ਕਰ ਦਿੱਤੀ, ਉਹ ਹਿਸਾਬ ਵੀ ਸ਼ੱਕ ਪੈਦਾ ਕਰ ਰਿਹਾ ਸੀ। ਨੈਂਸੀ ਇਹ ਸਭ ਸੁਣ ਕੇ ਬਹੁਤ ਦੁਖੀ ਹੋਈ। ਉਸਨੇ ਆਪ ਦੁਬਾਰਾ ਇਹ ਕੇਸ ਓਪਨ ਕਰਨ ਦਾ ਮਨ ਬਣਾ ਲਿਆ, ਕਿਉਂਕਿ ਉਹ ਖੁਦ ਇੱਕ ਵਕੀਲ ਸੀ। ਨੈਂਸੀ ਨੇ ਗੋਲਡੀ ਤੇ ਸਿਮਰਨ ਨਾਲ ਆਪਣੇ ਘਰ ਜਾ ਕੇ ਆਪਣੀ ਮੰਮਾ ਨੂੰ ਸਾਰੀ ਗੱਲ ਦੱਸ ਦਿੱਤੀ। ਫਿਰ ਨੈਂਸੀ ਦੀ ਮੰਮਾ ਨੇ ਦੱਸਿਆ ਕਿ ਉਸਦੀ ਭੂਆ ਨੇ ਉਹਦੇ ਪਾਪਾ 'ਤੇ ਝੂਠਾ ਕੇਸ ਕੀਤਾ ਸੀ ਉਹਨਾਂ ਦੀ ਜਾਇਦਾਦ ਹੜੱਪਣ ਲਈ। ਇਸ ਕੰਮ ਵਿੱਚ ਉਸਦਾ ਸਾਥ ਉਸਦੇ ਘਰ ਵਾਲੇ ਨੇ ਦਿੱਤਾ ਸੀ, ਪਰ ਉਹ ਕੇਸ ਹਾਰ ਗਈ ਤੇ ਇੱਕ ਦਿਨ ਰੋਡ ਐਕਸੀਡੈਂਟ 'ਚ ਉਹ ਦੋਵੇਂ ਮਰ ਗਏ। ਉਸ ਤੋਂ ਵੀ ਵੱਡੀ ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਨੈਂਸੀ ਉਸੇ ਦੀ ਧੀ ਹੈ। ਅਸਲ ਵਿੱਚ ਨੈਂਸੀ ਦੇ ਮੰਮਾ ਪਾਪਾ ਦੀ ਤਾਂ ਆਪਣੀ ਕੋਈ ਔਲਾਦ ਹੀ ਨਹੀਂ। ਫਿਰ ਨੈਂਸੀ ਨੇ ਪੁੱਛਿਆ ਕਿ ਪਾਪਾ ਰਿਸ਼ਤੇ ਲਈ ਇੰਨੀ ਛੇਤੀ ਮੰਨ ਕਿਵੇਂ ਗਏ? ਤਾਂ ਨੈਂਸੀ ਦੀ ਮੰਮਾ ਨੇ ਦੱਸਿਆ ਕਿ ਉਸ ਦੇ ਪਾਪਾ ਨੂੰ ਡਰ ਸੀ ਕਿ ਕਿਤੇ ਸਿਮਰਨ ਦੀ ਮੰਮਾ ਨੈਂਸੀ ਨੂੰ ਸੱਚ ਨਾ ਦੱਸ ਦੇਵੇ ਤੇ ਉਹ ਆਪਣੀ ਪਿਆਰੀ ਬੱਚੀ ਨਾ ਖੋ ਦੇਣ। ਨੈਂਸੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਆਪਣੀ ਮਾਂ ਨੂੰ ਘੁੱਟ ਕੇ ਜੱਫੀ ਪਾ ਲਈ। ਉਧਰ ਜੱਸ ਅੱਜ ਵਾਪਸ ਇੰਡੀਆ ਜਾਣ ਲਈ ਏਅਰਪੋਰਟ 'ਤੇ ਜਾ ਰਿਹਾ ਸੀ। ਗੋਲਡੀ ਵੀ ਉਹਦੇ ਨਾਲ ਸੀ ਕਿ ਰਸਤੇ 'ਚ ਉਹਨਾਂ ਦਿਲਪ੍ਰੀਤ ਤੇ ਤਨੀ ਮਿਲ ਗਏ। ਉਹਨਾਂ ਦੋਵਾਂ ਨੂੰ ਦੇਖ ਕੇ ਜੱਸ ਤੇ ਗੋਲਡੀ ਨੂੰ ਗੁੱਸਾ ਚੜ੍ਹ ਗਿਆ। ਉਹ ਦੋਵੇਂ ਜਿਉਂ ਹੀ ਦਿਲਪ੍ਰੀਤ ਤੇ ਤਨੀ ਨੂੰ ਮਾਰਨ ਲਈ ਕਾਰ 'ਚੋਂ ਬਾਹਰ ਨਿਕਲੇ ਤਾਂ ਦਿਲਪ੍ਰੀਤ ਨੇ ਮਿਠਾਈ ਵਾਲਾ ਡੱਬਾ ਜੱਸ ਦੇ ਅੱਗੇ ਕਰ ਦਿੱਤਾ। ਜੱਸ ਤੇ ਗੋਲਡੀ ਇਹ ਹਰਕਤ ਦੇਖ ਕੇ ਹੈਰਾਨ ਜਿਹੇ ਹੋ ਗਏ। ਉਹਨਾਂ ਦੇ ਪੁੱਛਣ 'ਤੇ ਤਨੀ ਨੇ ਦੱਸਿਆ ਕਿ ਜੱਸ ਨੇ ਜਿਸ ਪ੍ਰੈਗਨੈਂਟ ਔਰਤ ਦੀ ਮਦਦ ਕੀਤੀ ਸੀ, ਉਹ ਅਸਲ ਵਿੱਚ ਦਿਲਪ੍ਰੀਤ ਦੀ ਪਤਨੀ ਸੀ। ਦਿਲਪ੍ਰੀਤ ਨੂੰ ਜਦ ਹਸਪਤਾਲ ਦੀ CCTV recording ਤੋਂ ਜੱਸ ਦੀ ਮਦਦ ਬਾਰੇ ਪਤਾ ਲੱਗਾ ਤਾਂ ਉਹ ਬਹੁਤ ਸ਼ਰਮਿੰਦਾ ਹੋਇਆ ਤੇ ਆਪਣੀ ਹੁਣ ਤੱਕ ਦੀ ਗੁਸਤਾਖੀ ਦੀ ਮੁਆਫੀ ਮੰਗਣ ਲਈ ਇੱਥੇ ਆਇਆ ਹੈ। ਇਹ ਸਭ ਸੁਣ ਕੇ ਜੱਸ ਤੇ ਗੋਲਡੀ ਦਾ ਗੁੱਸਾ ਠੰਡਾ ਹੋ ਗਿਆ।
ਫਿਰ ਜੱਸ ਨੇ ਵੀ ਤਨੀ ਤੋਂ ਸੌਰੀ ਮੰਗੀ, ਕਿਉਂਕਿ ਉਸਨੇ ਇੱਕ ਵਾਰ ਧੋਖੇ ਨਾਲ ਤਨੀ ਨੂੰ ਕੁੱਟਿਆ ਸੀ। ਮਾਫੀਆਂ ਮੰਗਣ ਦਾ ਸਿਲਸਿਲਾ ਕੁਝ ਚਿਰ ਚੱਲਦਾ ਰਿਹਾ। ਫਿਰ ਉਹ ਚਾਰੇ ਹੱਸਣ ਲੱਗ ਪਏ। ਫਿਰ ਗੋਲਡੀ ਨੇ ਸਾਰਿਆਂ ਨੂੰ ਆਪਣੇ ਵਿਆਹ ਲਈ ਸੱਦਾ ਦਿੱਤਾ। ਦਿਲਪ੍ਰੀਤ ਕਹਿੰਦਾ, ਮੈਨੂੰ ਸ਼ੁਰੂ ਤੋਂ ਹੀ ਅਜਿਹੀਆਂ ਹੀ ਯਾਰੀਆਂ ਦੀ ਭਾਲ ਸੀ। ਫਿਰ ਤਨੀ, ਦਿਲਪ੍ਰੀਤ ਤੇ ਗੋਲਡੀ ਤਿੰਨੇ ਜਣੇ ਜੱਸ ਨੂੰ ਏਅਰਪੋਰਟ ਛੱਡਣ ਚਲੇ ਗਏ। ਉਧਰ ਰੀਤ ਦੇ ਪਾਪਾ ਰੀਤ ਨੂੰ ਨਾਲ ਲੈ ਕੇ ਬਾਠ ਦੇ ਘਰ ਆ ਗਏ। ਬਾਠ ਰੀਤ ਨੂੰ ਦੇਖ ਕੇ ਬਹੁਤ ਖੁਸ਼ ਹੋਇਆ। ਬਾਠ ਦੀ ਮਾਂ ਨੇ ਭੱਜ ਕੇ ਰੀਤ ਦਾ ਸਿਰ ਪਲੋਸਿਆ ਤੇ ਆਪਣਾ ਪੋਤਾ ਫੜ ਲਿਆ। ਰੀਤ ਦੇ ਪਾਪਾ ਨੂੰ ਇਹ ਸਭ ਕੁਝ ਦੇਖ ਕੇ ਆਪਣੇ ਤੇ ਫਖਰ ਹੋ ਰਿਹਾ ਸੀ ਕਿ ਉਹਨਾਂ ਨੇ ਆਪਣੀ ਧੀ ਲਈ ਸਹੀ ਮੁੰਡਾ ਲੱਭਿਆ। ਉਧਰੋਂ ਡੋਰਬੈਲ ਵੱਜਣ ਤੇ ਨਿਮਰਤ ਨੇ ਜਦ ਬੂਹਾ ਖੋਲ੍ਹਿਆ ਤਾਂ ਆਪਣੇ ਸਾਹਮਣੇ ਜੱਸ ਨੂੰ ਦੇਖ ਕੇ ਉਹ ਹੈਰਾਨ ਹੋ ਗਈ। ਫਿਰ ਉਸਨੇ ਜੱਸ ਨੂੰ ਘੁੱਟ ਕੇ ਜੱਫੀ ਪਾ ਲਈ। ਅਗਲੇ ਦਿਨ ਗੋਲਡੀ, ਨੈਂਸੀ, ਦਿਲਪ੍ਰੀਤ, ਤਨੀ, ਅਮਨ ਸਾਰੇ ਹੀ ਇੰਡੀਆ ਪਹੁੰਚ ਗਏ। ਸਭ ਜਣੇ ਰਲ ਕੇ ਗੋਲਡੀ ਤੇ ਨੈਂਸੀ ਦੇ ਵਿਆਹ ਦੀਆਂ ਤਿਆਰੀਆਂ ਕਰਨ ਲੱਗ ਪਏ। ਵਿਆਹ ਤੋਂ ਇੱਕ ਦਿਨ ਪਹਿਲਾਂ ਜਦ ਸਾਰੇ ਰਾਤ ਨੂੰ ਇਕੱਠੇ ਬੈਠੇ ਸੀ ਤਾਂ ਦਿਲਪ੍ਰੀਤ ਨੇ ਗੱਲ ਤੋਰ ਲਈ ਕਿ ਜਾਂ ਤਾਂ ਸਾਰੇ ਜਣੇ ਕੈਨੇਡਾ ਜਾਓ, ਨਹੀਂ ਸਾਰਿਆਂ ਨੂੰ ਇੰਡੀਆ ਆਉਣਾ ਪੈਣਾ। ਦਿਲਪ੍ਰੀਤ ਦੀ ਇਹ ਗੱਲ ਸੁਣ ਕੇ ਸਾਰੇ ਜਣੇ ਹੱਸਣ ਲੱਗ ਪਏ। ਫਿਰ ਤਨੀ ਨੇ ਕਿਹਾ, ਹੁਣ ਅਸੀਂ ਇੱਕ ਪਰਿਵਾਰ ਹੋ ਗਏ ਹਾਂ। ਪਤਾ ਨਹੀਂ ਅਸੀਂ ਇੱਕ ਦੂਜੇ ਦੀ ਆਦਤ ਬਣ ਗਏ ਹਾਂ ਜਾਂ ਮਜਬੂਰੀ। ਕਈ ਹੱਸ ਕੇ ਕਹਿੰਦੇ ਆਦਤ ਤੇ ਕਈ ਕਹਿੰਦੇ ਮਜਬੂਰੀ। ਗੋਲਡੀ ਕਹਿੰਦਾ, ਆਦਤ ਜਾਂ ਮਜਬੂਰੀ ਜੋ ਮਰਜ਼ੀ ਸਮਝੋ, ਪਰ ਹੁਣ ਆਪਾਂ ਕਦੇ ਇੱਕ ਦੂਜੇ ਦਾ ਸਾਥ ਨਹੀਂ ਛੱਡਾਂਗੇ। ਫਿਰ ਸਾਰਿਆਂ ਨੇ ਰਲ ਕੇ ਵਾਅਦਾ ਕੀਤਾ ਤੇ ਫਿਰ ਤੋਂ ਗੋਲਡੀ ਦੇ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝ ਗਏ। ਇਹ ਸੀ ਜੀ ਕਹਾਣੀ ਆਦਤ ਜਾਂ ਮਜਬੂਰੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।